ਹਾਂਜੀ, ਸਤਿ ਸ੍ਰੀ ਅਕਾਲ ਜੀ। ਕੁਛ ਟਾਈਮ ਪਹਿਲਾਂ ਜਦੋਂ lakha sidhana ਨੇ ਇੱਕ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੀ, ਜਦੋਂ ਉਹਨੇ ਗੱਲ ਕੀਤੀ ਸੀ ਕਿ ਜਿਹੜੇ ਬਿਹਾਰ ਤੋਂ ਆਏ ਨੇ ਭਈਏ ਪੰਜਾਬ 'ਤੇ ਕਬਜ਼ਾ ਕਰ ਰਹੇ ਨੇ, ਪੰਜਾਬ 'ਚ ਭਈਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ, ਬਿਹਾਰੀਆਂ ਦੀ। ਉਦੋਂ ਬਹੁਤ ਸਾਰਿਆਂ ਨੇ ਇਤਰਾਜ਼ ਵੀ ਕੀਤਾ ਸੀ, lakha sidhana ਨੂੰ ਗਲਤ ਵੀ ਕਿਹਾ ਸੀ ਅਤੇ ਕਈਆਂ ਨੇ ਕਿਹਾ ਸੀ ਕਿ ਸਾਨੂੰ ਭਈਆਂ ਤੋਂ ਕੰਮ ਹੁੰਦਾ, ਜੋ ਕੰਮ ਖੇਤਾਂ ਦਾ ਕੰਮ, ਹੋਰ ਕੰਮ ਕਰਾਉਣੇ ਹੁੰਦੇ ਹੈ, ਉਹ ਸਭ ਇਹਨਾਂ ਤੋਂ ਕਰਾਏ ਜਾਂਦੇ ਆ, ਲੇਬਰ ਨਹੀਂ ਮਿਲਦੀ। ਚਲੋ ਕਿਸੇ ਹੱਦ ਤੱਕ ਠੀਕ ਹੈ, ਪਰ ਜਿਹੜੀ ਮੈਂ ਹੁਣ ਤੁਹਾਨੂੰ ਗੱਲ ਦੱਸਣ ਲੱਗਿਆ, ਤੁਹਾਡੇ ਸੁਣ ਕੇ ਰੌਂਗਟੇ ਖੜ੍ਹੇ ਹੋ ਜਾਣਗੇ। ਬਿਹਾਰੀਆਂ ਨੇ ਇਕੱਠੇ ਹੋ ਕੇ ਪਿੰਡ ਕੂਪ ਕਲਾਂ ਹੈ, ਉੱਥੋਂ 3 ਸਾਲ ਦੀ ਬੱਚੀ, ਮਾਸੂਮ ਬੱਚੀ, ਉਹਦੇ ਨਾਲ ਬਲਾਤਕਾਰ ਕੀਤਾ। ਮਤਲਬ ਇੰਨਾ ਉਹਨੂੰ ਤਕਲੀਫ ਹੋਈ, ਤੁਸੀਂ ਖੁਦ ਸੋਚ ਸਕਦੇ ਹੋ ਕਿ 3 ਸਾਲ ਦੀ ਬੱਚੀ ਕਿੰਨੀ ਕੁ ਹੋਊਗੀ। ਉਹਦੇ ਨਾਲ ਬਲਾਤਕਾਰ ਕੀਤਾ, ਮਤਲਬ ਤੜਫ ਤੜਫ ਕੇ ਉਹਦੀ ਮੌਤ ਹੋ ਗਈ। ਇਹ ਹਾਲਾਤ ਹੋਏ ਪਏ ਨੇ ਪੰਜਾਬ ਦੇ। ਉਦੋਂ lakha sidhana ਨੂੰ ਬਹੁਤ ਮਾੜਾ ਕਹਿੰਦੇ ਸੀ ਲੋਕ। ਆਉਣ ਵਾਲੇ ਟਾਈਮ 'ਚ ਇਹਨਾਂ ਭਈਆਂ ਦਾ ਪੰਜਾਬ 'ਤੇ ਕਬਜ਼ਾ ਹੋਊਗਾ। ਜਿਹੜੇ ਇਹ ਰੇਪ ਹੋ ਰਹੇ ਨੇ, ਇਹਨਾਂ ਦੀ ਗਿਣਤੀ ਫਿਰ ਅੱਗੇ ਵੱਧਦੀ ਜਾਊਗੀ। ਉਹ 3 ਸਾਲ ਦੀ ਮਾਸੂਮ ਬੱਚੀ, ਜਿਹਨੂੰ ਪਤਾ ਵੀ ਨਹੀਂ ਕਿ ਚੰਗਾ ਮਾੜਾ ਕੀ ਹੈ। ਸ਼ਰਮ ਕਰੋ, ਮਾਸੂਮ ਬੱਚੀ ਆ ਉਹ। ਬੱਚੀ ਨਾਲ ਪਹਿਲਾਂ ਰੇਪ ਕੀਤਾ ਉਹਨੂੰ, ਤੁਸੀਂ ਸੋਚ ਕੇ ਦੇਖੋ ਕਿਵੇਂ ਉਹਨੂੰ ਮਤਲਬ ਉਹਨੂੰ ਤਕਲੀਫ ਹੋਈ ਹੋਊ, ਕਿਵੇਂ ਤੜਫ ਤੜਫ ਕੇ ਉਹਦੀ ਬੱਚੀ ਦੀ ਜਾਨ ਨਿਕਲੀ ਹੋਊਗੀ। ਹਾਲੇ ਵੀ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਹੰਭਲਾ ਮਾਰੋ, ਸੰਭਲੋ। ਬਹੁਤ ਪਿੰਡਾਂ ਤਾਂ ਸਰਪੰਚ, ਮੈਂਬਰ ਵਗੈਰਾ ਇਹ ਭਈਏ ਬਣਨ ਲੱਗ ਗਏ। ਆਹ ਥੋੜ੍ਹੇ ਟਾਈਮ ਪਹਿਲਾਂ ਤੁਸੀਂ ਵੀ ਸੁਣਿਆ ਹੋਣਾ, ਭਈਆਂ ਨੇ ਸਰਦਾਰ ਮੁੰਡਾ ਉਹਦੇ ਘਰੇ ਵੜ ਕੇ ਕੁੱਟਤਾ। ਮਤਲਬ ਇਹਨਾਂ ਦੀ ਇੰਨੀ ਹਿੰਮਤ ਵੱਧ ਗਈ।